ਸਤਿਕਾਰਯੋਗ, ਸਨਮਾਨਯੋਗ ਐਕਸ ਐਮਐਲਏ ਪਵਨ ਕੁਮਾਰ ਆਦੀਆ ਜੀ, ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਵਰਕਰ ਸਾਹਿਬਾਨ ਔਰ ਦਰਜਾ ਬਦਰਜਾ ਮਾਣ ਪ੍ਰਾਪਤ ਕਾਂਗਰਸ ਪਾਰਟੀ ਵੱਲੋਂ ਮੇਰੇ ਸਾਥੀ ਬੈਠੇ, ਮੈਂ ਪਹਿਲਾਂ ਵੀ ਨਾਮ ਲਏ ਨੇ। ਇਹ ਕੰਮ ਦੇਖ ਲਏ, ਹੁਣ ਅੰਤਰ ਬਦਲਾਅ ਇਹ ਤੁਸੀਂ ਦੇਖਣਾ ਵੀ ਬਦਲਾਅ ਕਿਸ ਰੂਪ 'ਚ ਆਇਆ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਆਪ ਜੀ ਨਾਲ ਕੀਤਾ ਕਿ ਆਦੀਆ ਸਾਹਿਬ।
ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਈ ਕਮਾਂਡ ਦਾ ਅਤੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸ਼੍ਰੀ ਪਵਨ ਕੁਮਾਰ ਆਦੀਆ ਜੀ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਤੇ ਜ਼ਿਲ੍ਹੇ ਦੇ ਵਿੱਚ ਵਾਈਸ ਪ੍ਰਧਾਨ ਚੁਣਿਆ। ਮੈਂ ਇਹਨਾਂ ਨੂੰ ਆਸ ਦਿਵਾਉਂਦਾ ਹਾਂ ਕਿ ਅਸੀਂ ਕਾਂਗਰਸ ਪਾਰਟੀ ਦੀ ਮਜ਼ਬੂਤੀ ਅਤੇ ਇਹਨਾਂ ਦੇ ਆਉਣ ਵਾਲੇ ਟਾਈਮ ਦੇ ਵਿੱਚ ਐਮਐਲਏ ਬਣਾਉਣ ਦੇ ਵਿੱਚ ਜੇ ਦਿਲ ਦੇ ਨਾਲ ਅਤੇ ਪੂਰੇ ਜ਼ੋਰ ਦੇ ਨਾਲ ਜ਼ੋਰ ਲਾ ਕੇ ਇਹਨਾਂ ਨੂੰ ਵੋਟਾਂ ਪਾ ਕੇ ਐਮਐਲਏ ਬਣਾਵਾਂਗੇ ਔਰ ਦਿੱਤੇ ਹੋਏ ਜਿਹੜਾ ਅਹੁਦਾ ਇਹਨਾਂ ਨੇ ਮੈਨੂੰ, ਉਹ ਤਹਿ ਦਿਲੋਂ ਆਪਾਂ ਨਿਭਾਉਣ ਦਾ ਇੱਕ ਮੇਰੀ ਇਹੀ ਕੋਸ਼ਿਸ਼ ਆ ਕਿ ਆਪਾਂ ਵੱਧ ਤੋਂ ਵੱਧ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਈਏ ਔਰ ਆਉਣ ਵਾਲਾ ਆਪਣਾ ਜਿਹੜਾ ਟਾਈਮ ਆ, ਉਹ ਆਪਣਾ ਪੱਧਰਾ ਔਰ ਸੋਹਣਾ ਬਣਾਈਏ। ਜਿਹੜਾ ਹੁਣ ਟਾਈਮ ਚੱਲ ਰਿਹਾ, 5 ਸਾਲ, ਤੁਸੀਂ 3 ਸਾਲ ਦੇਖ ਹੀ ਲਏ ਆ ਮੇਰੇ। ਚਲੋ ਅਸੀਂ ਬਾਹਰਲੇ ਪਿੰਡਾਂ ਦੀ ਕੀ ਗੱਲ ਕਰਨੀ, ਸਾਰੇ ਸ਼ਾਮ 84 ਦੇ ਆ। ਸ਼ਾਮ 84 ਦੇ ਵਿੱਚ 3 ਸਾਲਾਂ ਦੇ ਵਿੱਚ ਇੱਕ ਵੀ ਕੋਈ ਪ੍ਰੋਜੈਕਟ ਨਹੀਂ ਆਇਆ, ਕੋਈ ਸੜਕ ਨਹੀਂ, ਕੋਈ ਨਾਲੀ ਨਹੀਂ, ਕੋਈ ਗਲੀ ਨਹੀਂ। ਜੇ ਕੋਈ ਬਣੀ ਵੀ ਆ ਤਾਂ ਮੇਰੇ ਹਿਸਾਬ ਨਾਲ ਆਦੀਆ ਸਾਹਿਬ ਦੇ ਜਿਹੜੇ ਪਹਿਲੇ ਪੈਸੇ ਦਿੱਤੇ ਹੋਏ ਆ, ਉਹਨਾਂ ਦੇ ਨਾਲ ਬਣੀਆਂ, ਦੋ ਤਿੰਨ ਬਣੀਆਂ ਜਿਹੜੀਆਂ, ਹੋਰ ਕੁਛ ਨਹੀਂ ਬਣੀਆਂ। ਹੁਣ ਤਾਂ ਜਿਹੜੇ ਪੈਸੇ ਹੈਗੇ ਆ, ਉਹ ਤਾਂ ਵਾਪਸ ਹੀ ਲਈ ਜਾਂਦੇ ਆ। ਠੀਕ ਹੈ।
ਔਰ ਉਸ ਮੈਂਬਰ ਹੋਣ ਦੇ ਨਾਤੇ ਤੇ ਜਿਹੜੀ ਜ਼ਿੰਮੇਵਾਰੀ ਸਰ ਨੇ ਸਾਡੀ ਲਗਾਈ ਹੈ ਜਾਂ ਲਗਾਉਣਗੇ, ਉਹ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਨਿਭਾਈ ਜਾਏਗੀ। ਔਰ ਪੂਰੇ ਤੁਹਾਨੂੰ ਵਿਸ਼ਵਾਸ ਨਾਲ ਦੱਸਦਾ ਹਾਂ, ਵਿਕਾਸ ਪੁਰਸ਼ ਔਰ ਵਾਅਦਿਆਂ ਦੇ ਪੱਕੇ ਇਹਨਾਂ ਦੇ ਲਈ ਇੱਕ man of promise, man of development Shri Pawan Kumar Adia ji ਹੈਗੇ ਨੇ। ਔਰ ਇਹੀ ਹਲਕਾ ਸ਼ਾਮ 84 ਦਾ ਰੂਪ ਰੇਖਾ ਨੂੰ ਪਹਿਲੇ ਬਦਲਿਆ ਔਰ ਇਸ ਨੂੰ ਇੱਕ ਆਈਡਲ ਕੰਸਟੀਚੁਐਂਸੀ ਬਣਾਉਣ ਦੇ ਵਿੱਚ ਜਿਹੜਾ ਇਹਨਾਂ ਦਾ ਯੋਗਦਾਨ ਰਿਹਾ ਹੈ, ਉਹ ਅੱਗੇ ਵਧੇਗਾ ਔਰ ਸ਼ਾਮ 84 ਇੱਕ ਉੱਭਰਵਾਂ ਔਰ ਕਹਿ ਸਕਦੇ ਡਿਵੈਲਪਮੈਂਟ ਦੇ ਵਿੱਚ ਮਸ਼ਹੂਰ ਪੰਜਾਬ ਦੇ ਵਿੱਚ।
ਜਹਾਜ਼ ਭਰ ਭਰ ਬਾਹਰ ਨੂੰ ਜਾਂਦੇ, ਉਹ ਜਹਾਜ਼ ਭਰ ਕੇ ਹੁਣ ਕੈਨੇਡਾ, ਅਮਰੀਕਾ ਨੂੰ ਨਹੀਂ ਜਾਣਗੇ। ਜੇ ਅੱਗੇ ਇੱਕ ਜਾਂਦਾ ਸੀ ਜਹਾਜ਼, ਤੇ ਹੁਣ ਰੋਜ਼ ਦੇ ਦੋ ਜਾਂਦੇ।
ਇਹ ਉਸੇ ਜਹਾਜ਼ਾਂ ਵਿੱਚ ਸੈਰ ਨੂੰ ਜਾਂਦੇ ਆ ਤੇ ਲੋਕ ਮਜ਼ਦੂਰੀ ਵਾਸਤੇ ਜਾਂਦੇ ਆ। ਨੌਜਵਾਨ ਬੱਚਿਆਂ ਦੀ ਗੱਲ ਕਰਦੇ ਸੀ ਕਿ ਨੌਕਰੀ ਨਹੀਂ ਆ, ਐਮਐਸਪੀ ਦੀ ਗੱਲ ਕਰਦੀ ਸੀ ਉਹ ਬੀਬੀ ਸਾਡੀ ਭੈਣ ਜਿਹੜੀ ਹੈ, ਜਿਹਨੂੰ ਪਤਾ ਹੀ ਕੱਖ ਨਹੀਂ ਸਿਆਸਤ ਦਾ, ਜਿਹਨਾਂ ਨੂੰ ਇਹ ਵੀ ਸੀ ਨਾ ਪਤਾ, ਤਾਂ ਬਾਅਦ ਦੇ ਵਿੱਚ ਕਹਿੰਦੇ ਸਾਨੂੰ ਪਤਾ ਨਹੀਂ ਸੀ। ਚੁਟਕੀ ਮਾਰ ਕੇ ਕਹਿੰਦੀ ਸੀ ਤੇ ਜਾਂ ਗੱਦੀ ਛੱਡ ਦਿਓ ਤੇ ਜਾਂ 20 ਫਸਲਾਂ ਤੇ ਜਿਹੜੀ ਹੈਗੀ ਆ ਅਸੀਂ ਐਮਐਸਪੀ ਦੇਵਾਂਗੇ। ਉਹ ਜਿਹਦੇ ਤੇ ਲੱਗੀ ਹੋਈ ਸੀ ਐਮਐਸਪੀ ਝੋਨੇ ਦੇ ਉੱਤੇ, ਕਿਸਾਨ ਮੰਡੀਆਂ ਦੇ ਵਿੱਚ ਰੁਲਿਆ, ਅੱਜ ਦੇ ਦਿਨ ਤੱਕ ਲੋਕਾਂ ਦੇ ਘਰ ਝੋਨਾ ਪਿਆ। ਅੱਜ ਕੋਡ ਲੱਗ ਗਿਆ। ਬੜੀ ਰੌਲੀ ਪਾਉਂਦੇ ਆ ਵੀ ਅਸੀਂ ਜੀ ਜਿਹੜੀਆਂ ਜਿੱਤ ਲਈਆਂ, ਤਿੰਨ ਸੀਟਾਂ ਜਿੱਤ ਲਈਆਂ ਹੈਗੀਆਂ। ਇਹ ਜਿਹੜੀਆਂ ਸੀਟਾਂ ਜਿੱਤੀਆਂ ਨਾ, ਇਹ ਲੋਕਾਂ ਦੇ ਉੱਤੇ ਧੱਕਾ ਕਰਕੇ, ਲੋਕਾਂ ਨੂੰ ਡਰਾ ਧਮਕਾ ਕੇ। ਮਗਰ ਇੱਕ ਗੱਲ ਯਾਦ ਰੱਖਿਓ, ਸਮਾਂ ਆ ਰਿਹਾ, ਸਮਾਂ ਬਹੁਤ ਬਲਵਾਨ ਆ, ਲੋਕ ਇੰਤਜ਼ਾਰ ਕਰ ਰਹੇ। ਜਿਹੜੇ ਲੋਕਾਂ ਨੇ ਇਹਨਾਂ ਤੇ ਆਸਾਂ ਰੱਖੀਆਂ ਸੀ 5 ਸਾਲ ਦੀਆਂ, ਉਹ ਪੁੱਛਣਗੇ ਹਿਸਾਬ। ਤੇ ਜਿਹੜੇ ਗਰੀਬਾਂ ਨਾਲ ਵਾਅਦੇ ਕੀਤੇ ਸੀ, ਉਹਨਾਂ ਦੀ ਆਮਦ ਕਿੰਨੀ ਹੈ, ਇਹਦਾ ਹਿਸਾਬ ਜ਼ਰੂਰ ਦਿਓ। ਗਰੀਬ ਖਤਮ ਹੋ ਗਿਆ। ਔਰ ਜਿਹੜਾ ਇਹਨਾਂ ਦੇ ਵਿੱਚੋਂ ਐਮਐਲਏ ਬਣਿਆ ਸੀ, ਉਹਨੂੰ ਪਤਾ ਹੀ ਨਹੀਂ ਲੱਗਦਾ, ਇੱਧਰ ਨੂੰ ਜਾਂਦਾ ਕਿ ਇੱਧਰ ਨੂੰ ਉਹਦੇ 50 ਕੇ, ਉਧਰ ਨੂੰ ਜਾਂਦਾ ਕਿ ਉਧਰ ਨੂੰ। ਆ ਮੈਂ ਇੱਕ ਗੱਡੀ ਲਈ ਹੋਈ, ਕਿਸ਼ਤਾਂ ਤੇ ਆ, ਤੇ ਮੇਰੀ ਤਿੰਨ ਵਾਰੀ ਇਨਕੁਆਇਰੀ ਹੋ ਗਈ। ਇਹਦੀ ਇਨਕੁਆਇਰੀ ਕਰੋ ਗੱਡੀ ਆਹ ਕਿੱਥੋਂ ਆ? ਮੇਰੇ ਯਾਰੋ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਸਮੇਂ ਸਿਰ ਪਤਾ ਚੱਲੇਗਾ। ਆ ਰਿਹਾ ਸਮਾਂ ਬਹੁਤ ਜਲਦੀ, ਛਾਲਾਂ ਮਾਰਦਾ ਆ ਰਿਹਾ। ਤੇ ਜੇ ਅੱਗੇ ਮੈਂ ਤੁਹਾਡੀ ਦੁੱਖ ਦੀ ਨਬਜ਼ ਫੜ ਕੇ ਉਸ ਦਾ ਇਲਾਜ ਕਰਨ ਦੀ ਕੋਸ਼ਿਸ਼ ਕੀਤੀ ਸੀ, ਤੇ ਅੱਜ ਸ਼ਾਮ 84 ਦੇ ਅੰਦਰ ਜਿੰਨਾ ਮਿਸਾਲ ਆ, ਇੰਨਾ ਵਰਕ ਕਦੇ ਨਹੀਂ ਸੀ ਹੋਇਆ। ਆ ਜਿਹੜੀ ਤਹਿਸੀਲ ਦੀ ਗੱਲ ਆ, ਹਰ ਐਮਐਲਏ ਬਣਨ ਤੋਂ ਪਹਿਲਾਂ ਇਹ ਗੱਲ ਕਹਿੰਦਾ ਸੀ, ਮੈਂ ਤਹਿਸੀਲ ਬਣਾ ਦਾਂਗਾ, ਮੈਂ ਆਹ ਕਰ ਦਾਂਗਾ, ਮੈਂ ਸਟੇਡੀਅਮ ਬਣਾ ਦਾਂਗਾ। ਕਿਸੇ ਨੇ ਬਣਾਇਆ ਨਹੀਂ ਸੀ। ਅਗਰ ਬਣਾਇਆ ਤੇ ਪਵਨ ਆਧੀਏ ਨੇ ਤੁਹਾਡੇ ਨਾਲ ਪਿਆਰ ਸਦਕਾ ਬਣਾਇਆ, ਤਾਂ ਬਣਿਆ ਨਹੀਂ।
ਹਾਂਜੀ ਸਰ, ਅੱਜ ਤੁਸੀਂ ਹਲਕਾ ਸ਼ਾਮ 84 ਵਿੱਚ ਪਹੁੰਚੇ ਆ, ਅੱਜ ਅਹੁਦੇਦਾਰੀ ਦਿੱਤੀ ਆ ਦੋ ਪਰਸਨ ਨੂੰ, ਕਿੱਦਾਂ ਇਹਦੇ ਬਾਰੇ?
ਇਹ ਅਹੁਦੇਦਾਰੀ ਜਿਹੜੀ ਹੈ ਨਾ ਜੀ, ਸਾਡੀ ਜ਼ਿੰਮੇਵਾਰੀ ਇਹ ਵਰਕਰ ਸਾਥੀ ਦੇ ਕੰਮ ਦੇ ਨਾਲ ਮਿਲਦੀ ਹੈ। ਇਹਨਾਂ ਸਾਥੀਆਂ ਦੇ ਅੰਦਰ ਕੰਮ ਦੀ ਸਪਿਰਿਟ, ਲੋਕਾਂ ਦੇ ਨਾਲ ਪਿਆਰ ਕਰਦੇ ਆ, ਲੋਕਾਂ ਦੇ ਨਾਲ ਹਰ ਵੇਲੇ ਖੜ੍ਹੇ ਰਹਿੰਦੇ ਆ, ਇੱਕ ਜਜ਼ਬਾ ਹੈ ਇਹਨਾਂ ਦੇ ਅੰਦਰ ਔਰ ਕਾਂਗਰਸ ਦੇ ਬੜੇ ਹੀ ਵਫਾਦਾਰ ਇਹ ਲੰਬੇ ਸਮੇਂ ਤੋਂ ਸਾਥੀ ਚਲੇ ਆ ਰਹੇ ਆ। ਇਸ ਕਰਕੇ ਸਾਡੇ ਮਾਨਯੋਗ ਪ੍ਰਧਾਨ ਜੀ ਰਾਜਾ ਵੜਿੰਗ ਜੀ ਨੇ, ਹਾਂਜੀ, ਇਹਨਾਂ ਵਾਸਤੇ ਇਹ ਜਿਹੜਾ ਸੀ ਨਵਾਜ਼ਿਆ ਇਹਨਾਂ ਨੂੰ, ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਹੁਸ਼ਿਆਰਪੁਰ ਦੇ ਇਹਨਾਂ ਨੂੰ ਲਗਾਇਆ ਆ, ਜਿਹਦੇ ਦੇ ਵਿੱਚ ਇੱਕ ਸੋਹਲ ਸਾਹਿਬ ਸਾਡੇ ਡਿੰਪੀ ਜੀ ਤੇ ਮਨੀਸ਼ ਮੁਸਤਾਪੁਰ ਕਪਾਹਟ ਤੋਂ ਆ ਜੀ।
ਤੇ ਸਰ, ਹੁਣ ਕਿੱਦਾਂ ਦੇ ਵਿਕਾਸ ਦੇ, ਇੱਕ ਹਲਕੇ ਦੇ ਪਹਿਲਾਂ ਐਮਐਲਏ ਸਾਹਿਬ ਸੀਗੇ ਤੇ ਹੁਣ ਤੋਂ ਮੰਤਰੀ ਬਣ ਚੁੱਕੇ ਆ, ਕਿੱਦਾਂ ਵਿਕਾਸ ਨੂੰ ਦੇਖਦੇ ਆ?
ਦੇਖੋ, ਇੱਕ ਵਾਰੀ ਕਈ ਵਾਰੀ ਇਦਾਂ ਹੁੰਦਾ ਆ, ਕੁਝ ਬੰਦੇ ਇਸ ਤਰੀਕੇ ਨਾਲ ਚੱਲਦੇ ਆ ਕਿ ਸੰਤਰੀ ਹੋ ਕੇ ਵੀ ਮੰਤਰੀ ਦਾ ਕੰਮ ਕਰਦੇ, ਕੁਝ ਮੰਤਰੀ ਹੋ ਕੇ ਸੰਤਰੀ ਦਾ ਕੰਮ ਕਰਦੇ। ਹੁਣ ਇਹਨੂੰ ਉਹਨਾਂ ਚੋਂ ਦੇਖਦਾ ਮੰਤਰੀ ਹੋ ਕੇ ਸੰਤਰੀ ਦਾ ਕੰਮ ਕਰਨ ਵਾਲੇ।
ਨਹੀਂ, ਉਹਨਾਂ ਵੱਲੋਂ ਤਾਂ ਕਹਿ ਰਿਹਾ ਵਿਕਾਸ ਅਸੀਂ ਕਾਫੀ ਹੋ ਗਿਆ ਸਾਡੇ।
ਮੈਨੂੰ ਤਾਂ ਵਿਕਾਸ ਇਹਨਾਂ ਦਾ ਜਿਹੜਾ ਹੈਗਾ ਨਾ ਜੀ, ਸਿਵਾਏ ਇੱਕ ਮੈਂ ਪਰਿਵਾਰ ਵਿਕਾਸ ਦੀ ਗੱਲ ਕਰ ਲਈਏ, ਆਪਣੇ ਵਿਕਾਸ ਦੀ ਗੱਲ ਕਰ ਲਈਏ, ਉਹ ਤਾਂ ਵਿਕਾਸ ਕਿਹਾ ਜਾ ਸਕਦਾ ਆ। ਕੋਈ ਬਾਕੀ ਸੜਕਾਂ ਤੇ ਇੱਕ ਚੀਜ਼ ਦੱਸਣ, ਇੱਕ ਆਈਟਮ। ਸ਼ਾਮ 84 ਦੇ ਅੰਦਰ ਮੈਂ ਸਟੇਡੀਅਮ ਲੈ ਕੇ ਆਇਆ ਸੀ, ਉਹਦੀ ਪੂਰੀ ਪੇਮੈਂਟ ਕਰਕੇ ਉਹਨੂੰ ਤਿਆਰ ਕਰਕੇ ਲੋਕਾਂ ਨੂੰ ਸਮਰਪਿਤ ਕਰਤਾ। ਤਹਿਸੀਲ ਲੈ ਕੇ ਆਇਆ ਸੀਗਾ, ਉਹਨੂੰ ਤਿਆਰ ਕਰਕੇ ਲੋਕਾਂ ਨੂੰ ਸਮਰਪਿਤ ਕਰ ਦਿੱਤਾ। ਇੱਥੇ ਟਿਊਬਵੈੱਲ ਲੈ ਕੇ ਆਇਆ ਸੀ, ਉਹ ਲੋਕਾਂ ਨੂੰ ਸਮਰਪਿਤ ਕਰ ਦਿੱਤਾ। ਇੱਥੇ ਸੀਵਰੇਜ ਲੈ ਕੇ ਆਇਆ ਸੀ, ਲੋਕਾਂ ਨੂੰ ਸਮਰਪਿਤ ਕੀਤਾ। ਇੱਥੇ ਸੜਕਾਂ ਤੇ ਨਾਲੀਆਂ ਗਲੀਆਂ ਨੂੰ ਬਣਾ ਕੇ ਸਮਰਪਿਤ ਲੋਕਾਂ ਨੂੰ ਕੀਤਾ। ਇੱਕ ਆਈਟਮ ਦੱਸਣ ਇਹਨਾਂ ਨੇ ਕਦੇ ਕੋਈ। ਮੈਂ ਤਾਂ ਲਿਆਉਂਦਾ ਹੁੰਦਾ ਸੀ ਟਰੱਕਾਂ 'ਚ ਇੱਟਾਂ ਤੇ ਟਰੱਕਾਂ 'ਚ ਸੀਮੈਂਟ ਸਰੀਆ ਆਉਂਦਾ ਸੀ। ਇਹ ਖੋਤੀ ਦੇ ਇੱਟਾਂ ਵੀ ਲਿਆਉਣ ਤਾਂ ਮੈਂ ਮੰਨ ਜਾਊਂਗਾ।
ਸਰ, ਇੱਕ ਆਪ ਸਰਕਾਰ ਨੇ ਇੱਕ ਵਾਅਦਾ ਕੀਤਾ ਸੀਗਾ ਬੀਬੀਆਂ ਨੂੰ 1100 ਰੁਪਏ ਦਾ।
ਹਾਂਜੀ।
ਇੱਕ ਬੀਬੀਆਂ ਨੂੰ 1000 ਰੁਪਏ ਦੇਣ ਦਾ ਵਾਅਦਾ ਕੀਤਾ ਸੀਗਾ, ਉਹ ਹੁਣ ਤੱਕ ਨਹੀਂ ਮਿਲਿਆ, ਉਹਦੇ ਬਾਰੇ?
ਦੇਖੋ, ਇਹ ਜਿਹੜੇ ਇਹਨਾਂ ਦੇ ਵਾਅਦੇ ਆ ਨਾ ਜੀ, ਉਹ ਇੱਕ ਲੋਕਾਂ ਨੂੰ ਮੈਂ ਤਾਂ ਇਹ ਸਮਝਦਾ ਆ ਵੀ ਇਹਨਾਂ ਦੇ ਵਰਕਰ ਵੀ ਤਾਂ ਇਹਨਾਂ ਦੇ ਲੀਡਰ ਵੀ ਇਹ ਠੱਗੀ ਕੇ ਤਰੀਕੇ ਦੀ ਕਿਤਾਬ ਪੜ੍ਹਦੇ ਆ। ਇਹ ਠੱਗੀ ਕੇ ਤਰੀਕੇ ਦੀ ਕਿਤਾਬ ਪੜ੍ਹ ਕੇ ਲੋਕਾਂ 'ਚ ਜਾਂਦੇ ਆ ਔਰ ਉਸ ਤਰੀਕੇ ਦੇ ਨਾਲ ਲੋਕਾਂ ਨਾਲ ਛਲ ਕਰਦੇ ਆ। ਦੱਸਣ, ਉਹ ਕਹਿੰਦੇ ਨਾ, ਇਹ ਮੈਂ ਇੱਕ ਗੱਲ ਕਰਦਾ, ਇਹ ਸੈਮੀਨਾਰ ਲਾਉਣ, ਜਿੱਥੇ ਮਰਜ਼ੀ ਆ ਕੇ ਸਾਨੂੰ ਬੁਲਾ ਲੈਣ, ਅਸੀਂ ਆ ਕੇ ਗੱਲ ਕਰਦੇ ਹਾਂ। ਸ਼ਾਮ 84 ਦੇ ਅੰਦਰ ਕਿੰਨੀਆਂ ਨੌਕਰੀਆਂ ਆਈਆਂ, ਕਿੰਨੇ ਨੌਜਵਾਨਾਂ ਨੂੰ ਕਹਿੰਦੇ ਸੀ ਅਸੀਂ ਜਹਾਜ਼ ਰੋਕ ਦੇਵਾਂਗੇ ਜੀ, ਜਿਹੜੇ ਭਰ ਭਰ ਜਹਾਜ਼ ਜਾਂਦੇ। ਜੇ ਅੱਗੇ ਇੱਕ ਜਹਾਜ਼ ਜਾਂਦਾ ਸੀ ਨਾ ਕੈਨੇਡਾ ਨੂੰ ਜਾਂ ਅਮਰੀਕਾ ਨੂੰ, ਹੁਣ ਰੋਜ਼ ਦੇ ਦੋ ਜਾਂਦੇ ਆ। ਕਹਿੰਦੇ ਸੀਗੇ ਵੀ ਅਸੀਂ ਇੱਕ ਇੱਕ ਦਾਣਾ ਚੱਕਾਂਗੇ ਫਸਲਾਂ ਤੋਂ। ਇਹ ਗੱਲ ਇਹਨਾਂ ਨੇ ਇੱਕ ਆਪਣੀ ਪੂਰੀ ਕਰ ਦਿੱਤੀ ਆ। ਹਰ ਢੇਰੀ ਤੋਂ ਇੱਕ ਦਾਣਾ ਚੱਕਿਆ, ਬਾਕੀ ਢੇਰੀ ਕਿਸਾਨ ਨੂੰ ਦੇਤੀ ਆ ਵੀ ਲੈ ਜਾ ਘਰ ਨੂੰ। ਸੋ ਮੈਂ ਮਤਲਬ ਇਹ ਗੱਲ ਕਹਿਣੀ ਚਾਹੁੰਦਾ ਆ, ਆਦੀਏ ਨੇ ਕੰਧਾਂ ਤੇ ਲਿਖਾਇਆ ਹੋਇਆ ਵੀ ਆਦੀਆ ਲੋਕਾਂ ਦਾ। ਮੈਂ ਐਮਐਲਏ ਤੋਂ ਬਣਨ ਤੋਂ ਪਹਿਲਾਂ ਵੀ ਲੋਕਾਂ ਦੇ ਨਾਲ ਸੀ, ਐਮਐਲਏ ਬਣ ਕੇ ਵੀ ਲੋਕਾਂ ਦੇ ਨਾਲ ਸੀ। ਜੇ ਲੋਕਾਂ ਨੇ ਮੈਨੂੰ ਫਤਵਾ 22 ਦੇ ਵਿੱਚ 40,000 ਵੋਟ ਲੈ ਕੇ ਮੈਂ ਹਾਰ ਗਿਆ, ਮੈਂ ਉਸ ਹਾਰ ਨੂੰ ਤਸੱਬਰ ਕੀਤਾ, ਮਗਰ ਆਪਣੇ ਘਰ ਨਹੀਂ ਬੈਠਾ। ਇਹ ਜਿੱਤ ਕੇ ਘਰੋਂ ਨਹੀਂ ਨਿਕਲੇ, ਆਦੀਆ ਹਾਰ ਕੇ ਲੋਕਾਂ ਦੀਆਂ ਗਲੀਆਂ 'ਚ ਆ। Any question?